ਪਰ ਪ੍ਰੋਬਲਮ ਪਤਾ ਕੀ ਹੈ? ਅਸੀਂ ਉਹਨਾਂ ਲਈ ਜੀਨੇ ਆ ਜਿਨ੍ਹਾਂ ਨੂੰ ਤੇਰੇ ਮਰੇ ਤੇ ਵੀ ਫਰਕ ਨਹੀਂ ਪੈਣਾ, ਤੇਰੇ ਜਿਉਂਦੇ ਤੇ ਵੀ ਫਰਕ ਨਹੀਂ ਕੋਈ। ਉਹ ਕੀ ਕਹੂ, ਉਹ ਕੀ ਕਹੂ, ਉਹ ਕੀ ਕਹੇਗਾ, ਉਹ ਕੀ ਕਹੇਗਾ, ਉਹ ਕੀ ਕਹੇਗਾ। ਪਰ ਜਿਹੜੇ ਤੁਹਾਡੀ ਪਰਵਾਹ ਕਰਦੇ ਆ ਨਾ, ਜਿਹਨੂੰ ਤੇਰੇ ਮਰਨ ਤੇ ਫਰਕ ਪਊ, ਤੈਨੂੰ ਉਹਦੇ ਲਈ ਜੀਣਾ ਚਾਹੀਦਾ। ਜਿਹੜਾ ਤੇਰੇ ਮਰਨ ਤੇ ਰੁਲ ਜੂ, ਤੈਨੂੰ ਉਹਦੇ ਲਈ ਜੀਣਾ ਚਾਹੀਦਾ। ਜਿਹੜਾ ਤੇਰੀ ਵੇਟ ਕਰਦਾ, ਭਾਵੇਂ ਉਹ ਤੇਰਾ ਕੁੱਤਾ ਹੀ ਹੋਵੇ, ਤੈਨੂੰ ਉਹਦੇ ਲਈ ਜੀਣਾ ਚਾਹੀਦਾ। ਤੈਨੂੰ ਉਹਦੀ ਪਰਵਾਹ ਕਰਨੀ ਚਾਹੀਦੀ ਹੈ ਜਿਹੜਾ ਤੇਰੀ ਪਰਵਾਹ ਕਰਦਾ।
Download ShareChat.